ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸੋ ਆਸ ਕਰਦਾ ਸਾਰੇ ਵਧੀਆ ਹੋਣਗੇ। ਸੋ ਅੱਜ ਆਪਾਂ ਗੱਲ ਕਰਾਂਗੇ ਰੁੱਖਾਂ ਬਾਰੇ ਕਿ ਰੁੱਖ ਲਗਾਉਣੇ ਕਿਉਂ ਜ਼ਰੂਰੀ ਨੇ। ਪਰ ਇਨਸਾਨ ਰੁੱਖ ਤਾਂ ਕਿਆ ਲਗਾ ਰਿਹਾ, ਰੁੱਖ ਤਾਂ ਨਹੀਂ ਲਗਾ ਰਿਹਾ, ਪਰ ਕੰਕਰੀਟ ਦੇ ਰੁੱਖ ਇਨਸਾਨ ਜ਼ਰੂਰ ਲਗਾ ਰਿਹਾ। ਕੰਕਰੀਟ ਦੇ ਬੜੇ ਬੜੇ ਰੁੱਖ, ਚੌਦਾਂ ਚੌਦਾਂ ਪੰਦਰਾਂ ਪੰਦਰਾਂ ਮੰਜ਼ਲੀ ਰੁੱਖ ਲਗਾ ਰਿਹਾ। ਸੋ ਸਾਨੂੰ ਹੁਣ ਜ਼ਰੂਰਤ ਹੈ ਰੁੱਖ ਪੇੜ ਪੌਦਿਆਂ ਦੀ, ਕਿਉਂਕਿ ਤੁਸੀਂ ਜਿਵੇਂ ਦੇਖ ਰਹੇ ਹੋ ਕਿ ਗਰਮੀ ਸੰਤਾਲੀ ਅਠਤਾਲੀ, ਆਉਣ ਵਾਲੇ ਸਮੇਂ ਵਿੱਚ ਪੰਜਾਹ ਡਿਗਰੀ ਤੱਕ ਟੈਂਪਰੇਚਰ ਹੋ ਸਕਦਾ ਹੈ। ਸੋ ਬਾਰਿਸ਼ ਪਈ ਹੈ ਤਾਂ ਥੋੜ੍ਹਾ ਜਿਹਾ ਮੌਸਮ ਚੇਂਜ ਹੋਇਆ, ਨਹੀਂ ਤਾਂ ਮੌਸਮ ਚੇਂਜ ਹੋਣਾ ਦੀ ਬਿਲਕੁਲ ਸੰਭਾਵਨਾ ਨਹੀਂ ਸੀ। ਬਾਰਿਸ਼ ਪਈ, ਥੋੜ੍ਹੀ ਬਹੁਤੀ ਬਾਰਿਸ਼ ਪਈ, ਪਰ ਲੋਕਾਂ ਨੂੰ ਗਰਮੀ ਤੋਂ ਥੋੜ੍ਹੀ ਬਹੁਤੀ ਰਾਹਤ ਮਿਲੀ ਹੈ। ਮੈਂ ਨਹੀਂ ਕਹਿੰਦਾ ਇੰਨੀ ਜ਼ਿਆਦਾ ਰਾਹਤ ਮਿਲੀ ਹੈ, ਪਰ ਥੋੜ੍ਹੀ ਬਹੁਤੀ ਰਾਹਤ ਮਿਲੀ ਹੈ। ਸੋ ਸਾਨੂੰ ਰੁੱਖ ਲਗਾਉਣ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ। ਸਾਨੂੰ ਕੰਕਰੀਟ ਦੇ ਰੁੱਖ ਘੱਟ ਅਤੇ ਦੂਜੇ ਰੁੱਖ ਵੀ ਨਾਲ ਲਗਾਉਣੇ ਚਾਹੀਦੇ ਨੇ। ਸੋ ਛੋਟਾ ਜਿਹਾ ਤੁਹਾਨੂੰ ਐਗਜ਼ਾਮਪਲ ਦੱਸਾਂਗਾ ਮੈਂ। ਸੋ ਇਹ ਦੇਖ ਸਕਦੇ ਤੁਸੀਂ ਕੰਕਰੀਟ ਦੇ ਬੜੇ ਬੜੇ ਰੁੱਖ, ਬੜੇ ਬੜੇ ਰੁੱਖ, ਚੌਦਾਂ ਚੌਦਾਂ ਪੰਦਰਾਂ ਪੰਦਰਾਂ ਮੰਜ਼ਲੀ, ਪਰ ਸਾਡੇ ਪੇੜ ਪੌਦੇ ਕਿੰਨੇ ਘੱਟ ਹੁੰਦੇ ਜਾ ਰਹੇ ਨੇ। ਦਿਨ ਪਰ ਦਿਨ ਪੇੜ ਪੌਦੇ ਘੱਟ ਹੁੰਦੇ ਜਾ ਰਹੇ ਨੇ। ਇਨਸਾਨ ਆਪਣੇ ਸਵਾਰਥ ਲਈ ਪੇੜ ਪੌਦੇ ਕੱਟ ਰਿਹਾ ਹੈ। ਚਲੋ ਰਹਿਣ ਲਈ ਘਰ ਵੀ ਜ਼ਰੂਰੀ ਨੇ, ਪਰ ਸਾਹ ਲੈਣ ਲਈ ਸਾਨੂੰ ਪੇੜ ਪੌਦਿਆਂ ਦੀ ਬਹੁਤ ਜ਼ਿਆਦਾ ਲੋੜ ਹੈ। ਸੋ ਆਉਣ ਵਾਲੇ ਸਮੇਂ ਵਿੱਚ ਇੱਦਾਂ ਹੀ ਰਿਹਾ ਤਾਂ ਸਾਨੂੰ ਜਿੱਦਾਂ ਹੁਣ ਪੈਟਰੋਲ ਪੰਪ ਮਿਲਦੇ ਨੇ, ਉੱਦਾਂ ਹੌਲੀ ਹੌਲੀ ਆਕਸੀਜਨ ਦੇ ਪੰਪ ਮਿਲਣ ਲੱਗ ਪੈਣੇ, ਕਿ ਜਿੱਥੇ ਇਨਸਾਨ ਜਾਊਗਾ ਉੱਥੇ ਜਾ ਕੇ ਆਕਸੀਜਨ ਲਊਗਾ ਅਤੇ ਆਪਣਾ ਪੇ ਕਰੂੰਗਾ, ਜੇ ਆਪਾਂ ਰੁੱਖ ਨਾ ਲਗਾਏ। ਸੋ ਸਾਨੂੰ ਸਾਰਿਆਂ ਨੂੰ ਅਵੇਅਰ ਹੋਣ ਦੀ ਲੋੜ ਹੈ ਅਤੇ ਲੋਕਾਂ ਨੂੰ ਵੀ ਅਵੇਅਰ ਕਰਨਾ ਪੈਣਾ ਕਿ ਸਾਨੂੰ ਵੱਧ ਤੋਂ ਵੱਧ ਰੁੱਖ ਲਗਾਉਣੇ ਪੈਣੇ। ਜੇ ਆਉਣ ਵਾਲੇ ਸਮੇਂ ਵਿੱਚ ਆਪਾਂ ਮਤਲਬ ਏ ਸੀ ਵੀ ਕਿੰਨੇ ਕੁ ਲਗਾਵਾਂਗੇ ਆਪਾਂ, ਜੋ ਕਿ ਹੁਣ ਟੈਂਪਰੇਚਰ ਸੰਤਾਲੀ ਅਠਤਾਲੀ ਪੰਜਾਹ ਡਿਗਰੀ ਤੱਕ ਪਹੁੰਚ ਰਿਹਾ, ਅਗਲੇ ਸਾਲ ਪਤਾ ਨਹੀਂ ਕਿੰਨਾ ਜ਼ਿਆਦਾ ਵਧੂਗਾ। ਸੋ ਸਾਨੂੰ ਰੁੱਖ ਵੀ ਲਗਾਉਣੇ ਚਾਹੀਦੇ ਨੇ। ਸੋ ਜਿਨ੍ਹਾਂ ਕੋਲ ਜਗ੍ਹਾ ਹੈਗੀ ਉਹ ਆਪਣੇ ਘਰੇ ਰੁੱਖ ਜ਼ਰੂਰ ਲਗਾਓ, ਉਸ ਰੁੱਖ ਦੀ ਦੇਖਭਾਲ ਕਰੋ, ਵੱਧ ਤੋਂ ਵੱਧ ਰੁੱਖ ਲਗਾਓ, ਵੱਧ ਤੋਂ ਵੱਧ ਲੋਕਾਂ ਨੂੰ ਜਾਗਰੂਕ ਕਰੋ। ਅਸੀਂ ਥੋੜ੍ਹੇ ਦਿਨ ਪਹਿਲਾਂ ਗਿਆਰਾਂ ਫੇਸ ਮੋਹਾਲੀ ਵਿੱਚ ਛਬੀਲ ਵੀ ਲਗਾਈ ਸੀ, ਨਾਲ ਰੁੱਖਾਂ ਦਾ ਲੰਗਰ ਵੀ ਲਗਾਇਆ ਸੀ। ਸੋ ਸਾਰਿਆਂ ਨੂੰ ਰੁੱਖ ਵੀ ਦਿੱਤੇ ਸੀ। ਸੋ ਸਾਰੇ ਲੋਕਾਂ ਨੂੰ ਅਪੀਲ ਹੈ, ਵੱਧ ਤੋਂ ਵੱਧ ਰੁੱਖ ਲਗਾਓ। ਘਰ ਵੀ ਜ਼ਰੂਰੀ ਨੇ, ਪਰ ਜੇ ਇੱਦਾਂ ਦਾ ਹੀ ਸਮਾਂ ਰਿਹਾ, ਜਿਵੇਂ ਹੁਣ ਪਾਣੀ ਬੋਤਲਾਂ ਵਿੱਚ ਮਿਲ ਰਿਹਾ, ਇਸੇ ਤਰ੍ਹਾਂ ਅੱਗੇ ਸਾਨੂੰ ਆਕਸੀਜਨ ਦੇ ਪੰਪ ਲੱਗ ਜਾਣੇ। ਸੋ ਆਕਸੀਜਨ ਵੀ ਸਾਨੂੰ ਮੁੱਲ ਲੈਣੀ ਪੈਣੀ। ਸੋ ਜਿਹੜੀ ਆਕਸੀਜਨ ਅਸੀਂ ਪੇੜਾਂ ਤੋਂ ਹੀ ਲੈ ਸਕਦੇ ਨੇ। ਸੋ ਅੱਗੇ ਅੱਗੇ ਜਿੱਦਾਂ ਦਾ ਸਮਾਂ ਆ ਰਿਹਾ, ਆਕਸੀਜਨ ਵਾਲੇ ਪੰਪ ਨਾਲ ਲੈ ਕੇ ਘੁੰਮਣਾ ਪੈਣਾ। ਸੋ ਸਾਰਿਆਂ ਨੂੰ ਵੱਧ ਤੋਂ ਵੱਧ ਅਵੇਅਰ ਕਰੋ, ਵੱਧ ਤੋਂ ਵੱਧ ਰੁੱਖ ਲਗਾਓ। ਜਿਵੇਂ ਅੱਜ ਪਾਣੀ ਖਤਮ ਹੋਣ ਦੀ ਤਦਾਰ 'ਤੇ, ਪਾਣੀ ਨੂੰ ਘੱਟ ਤੋਂ ਘੱਟ ਵੇਸਟ ਕਰੋ। ਕਈ ਜਗ੍ਹਾ ਮੈਂ ਵੀਡੀਓ ਦੇਖ ਰਿਹਾ ਸੀ ਕਿ ਧਰਤੀ ਹੇਠਲਾ ਪਾਣੀ ਖਤਮ ਹੋ ਗਿਆ ਏ। ਸੋ ਆਉਣ ਵਾਲਾ ਸਮਾਂ ਬਹੁਤ ਜ਼ਿਆਦਾ ਹੈ ਖਤਰਨਾਕ ਏ ਇਨਸਾਨ ਲਈ। ਅਗਰ ਪਾਣੀ ਨਾ ਬਚਿਆ ਤਾਂ ਕੁਝ ਨਹੀਂ ਬਚਣਾ। ਇਸ ਲਈ ਪੇੜ ਪੌਦੇ, ਪਾਣੀ ਸਾਡੇ ਲਈ ਜ਼ਰੂਰੀ ਹੈ।
ਸੋ ਵੱਧ ਤੋਂ ਵੱਧ ਰੁੱਖ ਲਗਾਓ। ਜੇ ਬਾਰਿਸ਼ ਹੋਊਗੀ, ਜੇ ਸਮੇਂ ਤੇ ਸਮੇਂ ਸਿਰ ਬਾਰਿਸ਼ ਹੁੰਦੀ ਰਹੀ, ਤਾਂ ਹੀ ਆਪਣੇ ਧਰਤੀ ਹੇਠਲਾ ਪਾਣੀ ਵੀ ਸਹੀ ਰਹੂਗਾ। ਸੋ ਸਾਰਿਆਂ ਨੂੰ ਆਸ ਹੈ ਕਿ ਵੱਧ ਤੋਂ ਵੱਧ ਰੁੱਖ ਲਗਾਈਏ, ਆਪਣੇ ਵਾਤਾਵਰਨ ਨੂੰ ਬਚਾਈਏ। ਜੋ ਆਉਣ ਵਾਲੇ ਸਮੇਂ ਵਿੱਚ ਜੋ ਇੰਨਾ ਜ਼ਿਆਦਾ ਟੈਂਪਰੇਚਰ ਹੈ, ਇਨਸਾਨ ਦਾ ਰਹਿਣਾ ਮੁਸ਼ਕਿਲ ਹੋਇਆ ਪਿਆ। ਸੋ ਚੀਜ਼ਾਂ ਵੀ ਅੱਧੇ ਪਿਘਲ ਰਹੀਆਂ ਸੀ, ਇੰਨੀ ਜ਼ਿਆਦਾ ਗਰਮੀ ਸੀ। ਸੋ ਇਸ ਲਈ ਵੱਧ ਤੋਂ ਵੱਧ ਲੋਕਾਂ ਨੂੰ ਜਾਗਰੂਕ ਕਰੀਏ। ਸੋ ਹਰ ਇੱਕ ਬੰਦਾ ਹਰ ਇੱਕ ਬੰਦਾ ਇੱਕ ਰੁੱਖ ਜ਼ਰੂਰ ਲਗਾਵੇ ਅਤੇ ਉਸ ਦਾ ਪਾਲਣ ਪੋਸ਼ਣ ਕਰੇ। ਸੋ ਵੀਡੀਓ ਵਧੀਆ ਲੱਗੀ ਹੋਵੇ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ। ਸੋ ਸਾਰਿਆਂ ਦਾ ਧੰਨਵਾਦ। ਸੋ ਮਿਲਦੇ ਹਾਂ ਅਗਲੀ ਵੀਡੀਓ ਵਿੱਚ।